ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿਲ੍ਹੇ ਵਿੱਚ ਬਵੰਜਾ ਰਾਜਿਆਂ ਦਾ ਕੈਦ ਹੋਣਾ। ਆਗਰੇ ਵਿੱਚ ਠਹਿਰਨ ਸਮੇਂ ਗੁਰੂ ਜੀ ਬਾਦਸ਼ਾਹ ਨਾਲ ਸ਼ਿਕਾਰ ਜਾਂਦੇ ਅਤੇ ਬਾਦਸ਼ਾਹ ਆਪ ਜੀ ਨਾਲ ਮੇਲ ਗੇਲ ਕਰਕੇ ਬੜਾ ਪ੍ਰਸੰਨ ਹੁੰਦਾ। ਇਸ ਸ਼ਹਿਰ ਵਿੱਚ ਇੱਕ ਅਣਸਿੱਖ ਦੇ ਘਰ ਇੱਕ ਸਿੱਖ ਦੀ ਲੜਕੀ ਵਿਆਹੀ ਹੋਈ ਸੀ। ਹੋਰ ਗੁਰਸਿੱਖਾਂ ਵਾਂਗੂ ਉਹ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਚਾਹੁੰਦੀ ਸੀ, ਪਰ ਉਸ ਦਾ ਪਤੀ ਤੇ ਸਹੁਰਾ ਉਸ ਨੂੰ ਗੁਰੂ ਦਰਬਾਰ ਜਾਣ ਦੀ ਆਗਿਆ ਨਹੀਂ ਸਨ ਦਿੰਦੇ। ਇਸ ਕਰਕੇ ਉਹ ਰੋਜ਼ ਹੀ ਸਵੇਰੇ ਇਸ਼ਨਾਨ ਕਰਕੇ ਮਨ ਵਿੱਚ ਅਰਦਾਸ ਕਰਦੀ ਸੀ ਕਿ ਜੇਕਰ ਗੁਰੂ ਜੀ ਆਪ ਅੰਤਰਯਾਮੀ ਹੋ ਤਾਂ ਮੇਰੇ ਮਨ ਦੀ ਆਸਾ ਪੂਰੀ ਕਰੋ, ਮੈਨੂੰ ਮੇਰੇ ਘਰ ਵਿੱਚ ਹੀ ਦਰਸ਼ਨ ਦਿਓ। ਉਹ ਬੀਬੀ ਦੀ ਲਗਾਤਾਰ ਪ੍ਰੇਮਮਈ ਬੇਨਤੀ ਚਿਤਵਣ ਕਰਕੇ ਗੁਰੂ ਜੀ ਆਪਣਾ ਬਿਰਤ ਪਾਲਣ ਵਾਸਤੇ ਘੋੜੇ ਉੱਤੇ ਅਸਵਾਰ ਹੋ ਕੇ ਉੱਧਰ ਚਲੇ ਗਏ ਜਿੱਧਰ ਉਸ ਪ੍ਰੇਮਣ ਬੀਬੀ ਦਾ ਘਰ ਸੀ। ਘਰ ਦੇ ਬੂਹੇ ਅੱਗੇ ਘੋੜਾ ਖੜ੍ਹਾ ਕਰਕੇ ਗੁਰੂ ਜੀ ਨੇ ਕਿਹਾ, ਬੀਬੀ, ਜਿਨ੍ਹਾਂ ਦਾ ਦਰਸ਼ਨ ਕਰਨਾ ਤੂੰ ਰੋਜ਼ ਮੰਗਦੀ ਹੈ, ਉਹ ਆ ਗਏ ਹਨ, ਦਰਸ਼ਨ ਕਰ ਲੈ। ਇਹ ਬਚਨ ਸੁਣ ਕੇ ਬੀਬੀ ਕੱਪੜੇ ਪਹਿਨ ਕੇ ਬਾਹਰ ਆਈ ਅਤੇ ਗੁਰੂ ਜੀ ਦੇ ਚਰਨਾਂ ਤੇ ਅਸੀਸ ਰੱਖ ਕੇ ਮੱਥਾ ਟੇਕ ਕੇ ਗਦ-ਗਦ ਹੋ ਗਈ। ਗੁਰੂ ਜੀ ਨੇ ਬੀਬੀ ਨੂੰ ਅਸੀਸ ਦਿੱਤੀ ਅਤੇ ਘੋੜਾ ਤੋਰ ਕੇ ਉੱਧਰ ਨੂੰ ਚਲੇ ਗਏ ਜਿੱਧਰ ਬਾਦਸ਼ਾਹ ਸ਼ਿਕਾਰ ਨੂੰ ਚੜ੍ਹਿਆ ਹੋਇਆ ਸੀ। ਆਗਰੇ ਵਿੱਚ ਗੁਰੂ ਜੀ ਦੇ ਨਿੱਤਾ ਪ੍ਰਤੀ ਦੀਵਾਨ ਲੱਗਦੇ ਤਾਂ ਹਜ਼ਾਰਾਂ ਇਸਤਰੀ ਪੁਰਸ਼ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਭੇਟਾ ਲੈ ਕੇ ਹਾਜ਼ਰ ਹੁੰਦੇ ਅਤੇ ਮਨੋਕਾਮਨਾਵਾਂ ਪੂਰੀਆਂ ਕਰਕੇ ਨਿਹਾਲ ਹੁੰਦੇ। ਗੁਰੂ ਜੀ ਅਤੇ ਜਹਾਂਗੀਰ ਦਾ ਮੇਲ ਮਿਲਾਪ ਅਤੇ ਮਿੱਤਰਤਾ ਵੇਖ ਕੇ ਚੰਦੂ ਬਹੁਤ ਦੁਖੀ ਹੁੰਦਾ। ਉਸਨੇ ਸੋਚਿਆ ਕਿ ਗੁਰੂ ਦਾ ਬੁਰਾ ਕਰਨ ਦੀ ਥਾਂ ਸਗੋਂ ਭਲਾ ਹੋ ਗਿਆ। ਨਿੱਤਾ ਪ੍ਰਤੀ ਗੁਰੂ ਦਾ ਮੇਲ ਮਿਲਾਪ ਬਾਦਸ਼ਾਹ ਅਤੇ ਉਸਦੇ ਅਹਿਲਕਾਰਾਂ ਨਾਲ ਤਾਂ ਸਗੋਂ ਵੱਧਦਾ ਜਾ ਰਿਹਾ ਹੈ। ਹੁਣ ਕੋਈ ਐਸਾ ਯਤਨ ਕਰਨਾ ਚਾਹੀਦਾ ਹੈ ਜਿਸ ਨਾਲ ਗੁਰੂ ਜੀ ਨੂੰ ਜੇਲ੍ਹ ਵਿੱਚ ਭੇਜਿਆ ਜਾ ਸਕੇ। ਉੱਥੇ ਜੇਲ੍ਹ ਦੇ ਅਫ਼ਸਰਾਂ ਨੂੰ ਕੁਝ ਧਨ ਦਾ ਲਾਲਚ ਦੇ ਕੇ ਗੁਰੂ ਨੂੰ ਮਰਵਾ ਕੇ ਸਦਾ ਦਾ ਕਲੇਸ਼ ਮੁਕਾ ਦਿਆਂਗਾ। ਹੁਣ ਮੇਰਾ ਬਚਾਅ ਇਸ ਤਰ੍ਹਾਂ ਹੀ ਹੋ ਸਕਦਾ ਹੈ, ਹੋਰ ਕੋਈ ਚਾਰਾ ਨਹੀਂ ਚੱਲ ਸਕੇਗਾ। ਮਨ ਵਿੱਚ ਇਹ ਵਿਚਾਰ ਕਰਕੇ ਉਸਨੇ ਇੱਕ ਨਜੂਮੀ ਨੂੰ ਸੱਦ ਕੇ ਆਖਿਆ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਮੈਂ ਕਿਸੇ ਤਰ੍ਹਾਂ ਮਰਵਾਉਣਾ ਚਾਹੁੰਦਾ ਹਾਂ। ਇਸ ਵਾਸਤੇ ਤੁਸੀਂ ਬਾਦਸ਼ਾਹ ਨੂੰ ਕਹੋ ਕਿ ਤੁਹਾਨੂੰ ਸਾੜ੍ਹਸਤੀ ਆਈ ਹੈ। ਇਸ ਦੇ ਉਪਾਅ ਵਜੋਂ guru hargobind ji ਜੋ ਮੀਰੀ ਪੀਰੀ ਵਿੱਚ ਕਾਮਲ ਹਨ, ਤੁਹਾਡੇ ਵਾਸਤੇ GWALIOR DE QILE ਵਿੱਚ ਇਕਾਂਤ ਬੈਠ ਕੇ ਜੇ ਮਾਲਾ ਫੇਰਨ ਤਾਂ ਇਹ ਸਾੜ੍ਹਸਤੀ ਟਲ ਸਕਦੀ ਹੈ।
ਚੰਦੂ ਨੇ ਨਜੂਮੀਏ ਨੂੰ ਕਿਹਾ ਕਿ ਜੇ ਤੂੰ ਬਾਦਸ਼ਾਹ ਨੂੰ ਪ੍ਰੇਰ ਕੇ ਮੇਰੇ ਇਸ ਕੰਮ ਨੂੰ ਸਿਰੇ ਚਾੜ੍ਹ ਦੇਵੇਂਗਾ ਤਾਂ ਤੈਨੂੰ ਪੰਜ ਹਜ਼ਾਰ ਰੁਪਇਆ ਇਨਾਮ ਵਜੋਂ ਦਿਆਂਗਾ। ਨਜੂਮੀਏ ਨੇ ਕਿਹਾ, ਦੀਵਾਨ ਜੀ, ਤੁਸੀਂ ਚਿੰਤਾ ਨਾ ਕਰੋ, ਜਿਵੇਂ ਮੈਂ ਦੱਸਾਂਗਾ ਬਾਦਸ਼ਾਹ ਤਿਵੇਂ ਹੀ ਕਰੇਗਾ। ਬਾਦਸ਼ਾਹ ਮੇਰੀ ਗੱਲ ਨੂੰ ਕਦੇ ਨਹੀਂ ਮੋੜਦਾ, ਅੱਗੇ ਵੀ ਮੈਂ ਕਈ ਵਾਰ ਇਹ ਗੱਲ ਪਰਤਾਈ ਹੈ। ਨਜੂਮੀਏ ਦੀ ਇਹ ਗੱਲ ਸੁਣ ਕੇ ਚੰਦੂ ਮਨ ਵਿੱਚ ਬਹੁਤ ਖੁਸ਼ ਹੋਇਆ ਕਿ ਹੁਣ ਮੇਰੀ ਚਿੰਤਾ ਦੂਰ ਹੋ ਜਾਏਗੀ। ਜਦ ਦੂਸਰਾ ਦਿਨ ਚੜ੍ਹਿਆ ਤਾਂ ਨਜੂਮੀਏ ਨੇ ਬਗਲ ਵਿੱਚ ਕਿਤਾਬ ਲੈ ਲਈ ਅਤੇ ਬੁਰਾ ਜਿਹਾ ਮੂੰਹ ਬਣਾ ਕੇ ਬਾਦਸ਼ਾਹ ਨੂੰ ਜਾ ਸਲਾਮ ਕੀਤੀ। ਨਜੂਮੀਏ ਦੀ ਨਿੰਮੋਝੂਣ ਸ਼ਕਲ ਵੇਖ ਕੇ ਬਾਦਸ਼ਾਹ ਨੇ ਪੁੱਛਿਆ, ਕੀ ਤੇਰੇ ਸੁੱਖ ਤਾਂ ਹੈ, ਮੁਰਝਾਇਆ ਹੋਇਆ ਕਿਉਂ ਹੈ? ਨਜੂਮੀਏ ਨੇ ਸਗੋਂ ਹੋਰ ਭੈੜਾ ਮੂੰਹ ਬਣਾ ਕੇ ਕਿਹਾ, ਜਹਾਂਪਨਾਹ, ਮੈਂ ਸਾਰੇ ਗ੍ਰਹਿਾਂ ਦੀ ਦਸ਼ਾ ਨੂੰ ਵੇਖਿਆ ਹੈ, ਜਿਸ ਤੋਂ ਮੈਨੂੰ ਪਤਾ ਲੱਗਾ ਹੈ ਕਿ ਹਜ਼ੂਰ ਨੂੰ ਸਾੜ੍ਹਸਤੀ ਆ ਗਈ ਹੈ। ਇਹ ਬਹੁਤ ਬੁਰਾ ਗ੍ਰਹਿ ਹੈ, ਜਿਸ ਨੂੰ ਪੈ ਜਾਵੇ ਉਸ ਨੂੰ ਬਹੁਤ ਦੁੱਖ ਦੇ ਕੇ ਨਾਸ਼ ਕਰ ਦਿੰਦਾ ਹੈ। ਇਸ ਕਰਕੇ ਮੈਨੂੰ ਬਹੁਤ ਚਿੰਤਾ ਲੱਗ ਗਈ ਹੈ। ਹਜ਼ੂਰ, ਇਸ ਦਾ ਉਪਾਅ ਕਰਨਾ ਜ਼ਰੂਰੀ ਹੈ। ਜਦ ਬਾਦਸ਼ਾਹ ਨੇ ਉਪਾਅ ਪੁੱਛਿਆ ਤਾਂ ਨਜੂਮੀਏ ਨੇ ਕਿਹਾ, ਹਜ਼ੂਰ, ਕੋਈ ਵੱਡਾ ਮਹਾਂਪੁਰਸ਼ ਜੋ ਰਾਤ ਦਿਨ ਪਰਮਾਤਮਾ ਦਾ ਨਾਮ ਲੈਣ ਵਾਲਾ ਹੋਵੇ ਅਤੇ ਸਭ ਲੋਕਾਂ ਵਿੱਚ ਮਾਨਨੀਯ ਹੋਵੇ, ਜੇਕਰ ਉਹ ਚਾਲੀ ਦਿਨ GWALIOR DE QILE ਵਿੱਚ ਇਕਾਂਤ ਬੈਠ ਕੇ ਤੁਹਾਡੇ ਨਿਮਿਤ ਮਾਲਾ ਫੇਰੇ ਅਤੇ ਬਰਨੀ ਕਰੇ ਤਾਂ ਇਹ ਗ੍ਰਹਿ ਦੂਰ ਹੋ ਸਕਦਾ ਹੈ, ਨਹੀਂ ਤਾਂ ਗ੍ਰਹਿ ਬਹੁਤ ਦੁਖਦਾਈ ਹੈ। ਨਜੂਮੀਏ ਦੀ ਇਸ ਗੱਲ ਉੱਤੇ ਬਾਦਸ਼ਾਹ ਨੇ ਕਿਹਾ, ਐਸਾ ਆਦਮੀ ਜੇ ਕਿਤੇ ਮਿਲ ਜਾਵੇ ਤਾਂ ਉਸਨੂੰ ਲੱਭ ਕੇ ਛੇਤੀ ਲਿਆਓ। ਬਾਦਸ਼ਾਹ ਦੀ ਗੱਲ ਸੁਣ ਕੇ ਚੰਦੂ ਸ਼ਾਹ ਅਤੇ ਹੋਰ ਤਿੰਨ ਉਪਰਾਮ ਜੋ ਬਾਦਸ਼ਾਹ ਦੇ ਪਾਸ ਬੈਠੇ ਸਨ, ਬੋਲ ਉੱਠੇ, ਬਾਦਸ਼ਾਹ ਸਲਾਮਤ, ਇਸ ਸਮੇਂ ਇੱਕ ਕਾਰਜ ਵਾਸਤੇ ਸ਼੍ਰੀ ਗੁਰੂ ਹਰਗੋਬਿੰਦ ਜੀ ਜੋ ਆਪ ਜੀ ਦੇ ਪਾਸ ਹੀ ਆਏ ਹੋਏ ਹਨ, ਸਭ ਤੋਂ ਚੰਗੇ ਹਨ। ਉਹ ਸ਼ਕਤੀਵਾਨ ਵੀ ਹਨ, ਸਾਰੇ ਲੋਕਾਂ ਵਿੱਚ ਮੰਨੇ ਵੀ ਜਾਂਦੇ ਹਨ, ਉੱਚੀ ਕੁੱਲ ਅਤੇ ਅਰੋਗ ਸਰੀਰ ਵੀ ਹਨ। ਜੇਕਰ ਉਹਨਾਂ ਨੂੰ ਇਸ ਕਾਰਜ ਵਾਸਤੇ ਚਾਲੀ ਦਿਨ ਵਾਸਤੇ GWALIOR ਦੇ ਕਿਲ੍ਹੇ ਵਿੱਚ ਭੇਜਿਆ ਜਾਵੇ ਤਾਂ ਹਜ਼ੂਰ ਦਾ ਇਹ ਗ੍ਰਹਿ ਅਵੱਸ਼ੇ ਹੀ ਟਲ ਜਾਵੇਗਾ। ਨਜੂਮੀਏ ਦੀ ਗੱਲਾਂ ਅਤੇ ਕੁਝ ਚਾਪਲੂਸਾਂ ਵੱਲੋਂ ਉਸ ਦੀ ਪ੍ਰੌੜਤਾ ਸੁਣ ਕੇ ਬਾਦਸ਼ਾਹ ਨੇ ਰਾਤ ਬੜੀ ਬੇਚੈਨੀ ਨਾਲ ਗੁਜ਼ਾਰੀ। ਦੂਸਰੇ ਦਿਨ ਸਵੇਰੇ ਹੀ ਬਾਦਸ਼ਾਹ ਹਾਥੀ ਉੱਤੇ ਚੜ੍ਹ ਕੇ ਮਜਨੂੰ ਟਿੱਲੇ ਗੁਰੂ ਜੀ ਪਾਸ ਆ ਗਿਆ ਅਤੇ ਬੇਨਤੀ ਕੀਤੀ, ਮੇਰੇ ਉੱਤੇ ਬੜੀ ਸਖ਼ਤ ਸਾੜ੍ਹਸਤੀ ਆਈ ਹੈ। ਜੇਕਰ ਆਪ ਕਿਰਪਾ ਕਰਕੇ GWALIOR ਦੇ ਕਿਲ੍ਹੇ ਵਿੱਚ ਇਕਾਂਤ ਬੈਠ ਕੇ ਮੇਰੇ ਨਿਮਿਤ ਚਾਲੀ ਦਿਨ ਮਾਲਾ ਫੇਰ ਕੇ ਬਰਨੀ ਕਰੋ ਤਾਂ ਇਹ ਸਾੜ੍ਹਸਤੀ ਮੇਰੇ ਤੋਂ ਟਲ ਸਕਦੀ ਹੈ। ਇਸ ਦਾ ਹੋਰ ਕੋਈ ਉਪਾਅ ਨਹੀਂ ਹੈ। ਆਪ ਹੀ ਮੇਰਾ ਇਹ ਦੁੱਖ ਦੂਰ ਕਰ ਸਕਦੇ ਹੋ। ਬਾਦਸ਼ਾਹ ਜਹਾਂਗੀਰ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਜਾਣ ਲਿਆ ਕਿ ਇਹ ਚੰਦੂ ਆਦਿ ਦੁਸ਼ਟਾਂ ਦੀ ਚਾਲ ਹੈ, ਜਿਸ ਵਿੱਚ ਜਹਾਂਗੀਰ ਫਸ ਗਿਆ ਹੈ। ਜੇਕਰ ਇਸ ਨੂੰ ਨਾਂਹ ਕੀਤੀ ਤਾਂ ਇਹ ਸਾਡੇ ਨਾਲ ਵਿਗੜ ਜਾਏਗਾ ਅਤੇ ਚੰਦੂ ਦੀ ਖੋਟੀ ਚਾਲ ਨੂੰ ਸਮਝ ਨਹੀਂ ਸਕੇਗਾ। ਇਸ ਕਰਕੇ ਚੰਦੂ ਨੂੰ ਅਸੀਂ ਆਪਣੇ ਪਿਤਾ ਦੀ ਸ਼ਹੀਦੀ ਦਾ ਫਲ ਨਹੀਂ ਭੁਗਤਾ ਸਕਾਂਗੇ।
ਇਹ ਸੋਚ ਕੇ ਗੁਰੂ ਜੀ ਨੇ ਬਾਦਸ਼ਾਹ ਨੂੰ ਕਿਹਾ, ਬਾਦਸ਼ਾਹ, ਸਾੜ੍ਹਸਤੀ ਤੁਹਾਡੇ ਉੱਤੇ ਨਹੀਂ ਆਈ, ਜਿਸ ਇਹ ਜਿਸ ਉੱਤੇ ਆਈ ਹੈ ਉਸ ਪਾਸੋਂ ਇਸ ਦਾ ਕੋਈ ਉਪਾਅ ਨਹੀਂ ਹੋ ਸਕੇਗਾ। ਕਿਲ੍ਹੇ ਵਿੱਚ ਸਾਡੇ ਜਾਣ ਨਾਲ ਜੇ ਤੁਹਾਨੂੰ ਸੁੱਖ ਹੋ ਸਕਦਾ ਹੈ ਤਾਂ ਅਸੀਂ ਉੱਥੇ ਜਾ ਕੇ ਤੇਰੇ ਨਿਮਿਤ ਜਾਪ ਕਰਕੇ ਤੇਰੇ ਸਾਰੇ ਦੁੱਖ ਦੂਰ ਕਰ ਦਿਆਂਗੇ। ਗੁਰੂ ਜੀ ਦਾ ਇਹ ਬਚਨ ਸੁਣ ਕੇ ਬਾਦਸ਼ਾਹ ਬੜਾ ਖੁਸ਼ ਹੋ ਗਿਆ ਅਤੇ ਕਿਹਾ ਕਿ ਹੁਣ ਮੇਰਾ ਸੰਕਟ ਦੂਰ ਹੋ ਜਾਏਗਾ। ਗੁਰੂ ਜੀ ਦੀ ਸੰਮਤੀ ਲੈ ਕੇ ਬਾਦਸ਼ਾਹ ਨੇ ਉਸੇ ਸਮੇਂ ਗਵਾਲੀਅਰ ਦੇ ਕਿਲ੍ਹੇਦਾਰ ਨੂੰ ਲਿਖ ਕੇ ਭੇਜ ਦਿੱਤਾ ਕਿ ਇੱਥੇ ਸ਼੍ਰੀ ਗੁਰੂ ਹਰਗੋਬਿੰਦ ਜੀ ਮੇਰੇ ਨਿਮਿਤ ਚਾਲੀਸਾ ਕਰਨ ਆ ਰਹੇ ਹਨ। ਇਹਨਾਂ ਨੂੰ ਕਿਸੇ ਚੀਜ਼ ਦੀ ਤਕਲੀਫ਼ ਨਾ ਹੋਣ ਦੇਣੀ, ਸਦਾ ਹੀ ਪ੍ਰਸੰਨ ਰੱਖਣਾ ਅਤੇ ਆਗਿਆ ਦਾ ਪਾਲਣ ਕਰਨਾ। ਇਸ ਤਰ੍ਹਾਂ ਆਖ ਕੇ ਬਾਦਸ਼ਾਹ ਆਪਣੇ ਮਹਿਲਾਂ ਨੂੰ ਚਲਿਆ ਗਿਆ। ਉਪਰੰਤ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਕਿਹਾ, ਤੁਸੀਂ ਸਭ ਨੇ ਇੱਥੇ ਹੀ ਡੇਰਾ ਰੱਖਣਾ, ਅਸੀਂ ਕੱਲ੍ਹ ਸਵੇਰੇ ਪੰਜ ਸਿੱਖਾਂ ਨਾਲ ਗਵਾਲੀਅਰ ਜਾਵਾਂਗੇ। ਇਸ ਮਤੇ ਅਨੁਸਾਰ ਦੂਸਰੇ ਦਿਨ ਗੁਰੂ ਜੀ ਪੰਜ ਸਿੱਖਾਂ ਨੂੰ ਨਾਲ ਲੈ ਕੇ ਗਵਾਲੀਅਰ ਪਹੁੰਚ ਗਏ। ਗਵਾਲੀਅਰ ਦਾ ਕਿਲ੍ਹੇਦਾਰ ਹਰੀਦਾਸ ਆਪ ਜੀ ਨੂੰ ਬੜੇ ਸਤਿਕਾਰ ਨਾਲ ਮਿਲਿਆ ਅਤੇ ਇੱਕ ਚੰਗੀ ਜਗ੍ਹਾ ਨਿਵਾਸ ਕਰਾ ਦਿੱਤਾ। ਜਦ ਬਾਦਸ਼ਾਹ ਨੂੰ ਇਸ ਗੱਲ ਦਾ ਹਰੀਦਾਸ ਵੱਲੋਂ ਪਰਵਾਨਾ ਪਹੁੰਚ ਗਿਆ ਕਿ ਗੁਰੂ ਜੀ ਕਿਲ੍ਹੇ ਵਿੱਚ ਆ ਗਏ ਹਨ, ਤਾਂ ਉਸ ਨੂੰ ਭਰੋਸਾ ਹੋ ਗਿਆ ਕਿ ਹੁਣ ਉਸ ਦੀ ਸਾੜ੍ਹਸਤੀ ਦਾ ਬੁਰਾ ਗ੍ਰਹਿ ਦੂਰ ਹੋ ਜਾਏਗਾ। ਜਹਾਂਗੀਰ ਨੇ ਇਸ ਕਿਲ੍ਹੇ ਵਿੱਚ ਬਵੰਜਾ ਰਾਜੇ ਕੈਦ ਕੀਤੇ ਹੋਏ ਸਨ, ਜਿਨ੍ਹਾਂ ਦੇ ਛੁੱਟਣ ਦੀ ਕਦੀ ਵੀ ਕੋਈ ਆਸ ਨਹੀਂ ਸੀ। ਜਦ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਇਸ ਕਿਲ੍ਹੇ ਵਿੱਚ ਆਏ ਹਨ, ਤਾਂ ਉਹ ਸਾਰੇ ਮਿਲ ਕੇ ਗੁਰੂ ਜੀ ਪਾਸ ਦਰਸ਼ਨ ਕਰਨ ਆਏ। ਗੁਰੂ ਜੀ ਨੇ ਵੇਖਿਆ ਕਿ ਰਾਜਿਆਂ ਦੇ ਚਿਹਰੇ ਮੁਰਝਾਏ ਹੋਏ, ਸਰੀਰ ਕਮਜ਼ੋਰ ਅਤੇ ਕੱਪੜੇ ਮੈਲੇ ਅਤੇ ਘਟੀਆ ਮੇਲ ਦੇ ਹਨ। ਉਹਨਾਂ ਦੀ ਹਾਲਤ ਉੱਤੇ ਗੁਰੂ ਜੀ ਨੂੰ ਦਇਆ ਆ ਗਈ, ਜਿਸ ਤੇ ਆਪ ਜੀ ਨੇ ਕਿਲ੍ਹੇ ਦੇ ਮੁੱਖ ਪ੍ਰਬੰਧਕ ਹਰੀਦਾਸ ਨੂੰ ਹੁਕਮ ਕੀਤਾ ਕਿ ਇਹਨਾਂ ਸਭਨਾਂ ਨੂੰ ਨਵੀਆਂ ਪੋਸ਼ਾਕਾਂ ਪਹਿਨਾਓ ਅਤੇ ਰੋਜ਼ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸਭ ਨੂੰ ਵਰਤਾਈ ਜਾਏ। ਇਸ ਕੰਮ ਵਾਸਤੇ ਗੁਰੂ ਜੀ ਨੇ ਹਰੀਦਾਸ ਨੂੰ ਉਹ ਪੰਜ ਸੌ ਰੁਪਇਆ ਜਿਹੜਾ ਰੋਜ਼ ਦੇ ਖਰਚੇ ਵਾਸਤੇ ਆਪ ਜੀ ਨੂੰ ਬਾਦਸ਼ਾਹ ਵੱਲੋਂ ਮਿਲਦਾ ਸੀ, ਖਰਚ ਕਰਨ ਵਾਸਤੇ ਆਗਿਆ ਕਰ ਦਿੱਤੀ। ਇਸ ਤਰ੍ਹਾਂ ਕਿਲ੍ਹੇ ਵਿੱਚ ਸਾਰੇ ਨੌਕਰ ਚਾਕਰ ਅਤੇ ਰਾਜੇ ਗੁਰੂ ਜੀ ਦੀ ਮਹਿਮਾ ਅਤੇ ਸੇਵਾ ਦਿਨ ਰਾਤ ਬੜੇ ਪ੍ਰੇਮ ਤੇ ਸ਼ਰਧਾ ਨਾਲ ਕਰਨ ਲੱਗੇ। ਸਭ ਤੋਂ ਵੱਧ ਕੇ ਹਰੀਦਾਸ ਦਰੋਗਾ ਗੁਰੂ ਜੀ ਦੀ ਸੇਵਾ ਅਤੇ ਮਹਿਮਾ ਕਰਨ ਲੱਗਾ, ਕਿਉਂਕਿ ਪਹਿਲਾਂ ਜਿੱਥੇ ਇਸ ਕਿਲ੍ਹੇ ਵਿੱਚ ਵਿਚਾਰੇ ਕੈਦੀ ਰਾਜੇ ਰੋਗੀ ਸੋਗੀ ਅਤੇ ਦੁਖੀ ਰਹਿੰਦੇ ਸਨ, ਉਹ ਹੁਣ ਆਨੰਦ ਪ੍ਰਸੰਨ ਰਹਿਣ ਲੱਗੇ, ਜਿਸ ਨਾਲ ਹਰੀਦਾਸ ਨੂੰ ਉਹਨਾਂ ਦੀ ਨਿੱਤ ਦੀ ਦੇਖਭਾਲ ਦੀ ਚਿੰਤਾ ਮਿਟ ਗਈ।
ਜਦ ਗੁਰੂ ਜੀ ਕਿਲ੍ਹੇ ਵਿੱਚ ਚਲੇ ਗਏ ਤਾਂ ਚੰਦੂ ਨੂੰ ਬਹੁਤ ਖੁਸ਼ੀ ਹੋਈ। ਉਸਨੇ ਜਲਦੀ ਹੀ ਇੱਕ ਚਿੱਠੀ ਲਿਖ ਕੇ ਆਪਣੇ ਵੱਲੋਂ ਹਰੀਦਾਸ ਦਰੋਗੇ ਨੂੰ ਭੇਜੀ ਕਿ ਗੁਰੂ ਜੀ ਨੂੰ ਤੇਰੇ ਪਾਸ ਕਿਲ੍ਹੇ ਵਿੱਚ ਭੇਜਿਆ ਗਿਆ। ਇਹਨਾਂ ਨੂੰ ਪੰਜ ਸਿੱਖਾਂ ਸਹਿਤ ਛੇਤੀ ਹੀ ਜਾਨ ਤੋਂ ਮਾਰ ਦੇਣ ਦਾ ਯਤਨ ਕਰਨਾ, ਕਿਉਂਕਿ ਇਹ ਮੇਰੇ ਦੁਸ਼ਮਣ ਹਨ। ਇਸ ਕੰਮ ਦੇ ਬਦਲੇ ਮੈਂ ਤੇਰੀ ਬਹੁਤ ਸਹਾਇਤਾ ਕਰਕੇ ਕੋਈ ਵੱਡੀ ਨੌਕਰੀ ਦਵਾ ਦਿਆਂਗਾ ਅਤੇ ਇਸ ਤੋਂ ਬਿਨਾਂ ਮੈਂ ਇਨਾਮ ਵਜੋਂ ਤੈਨੂੰ ਪੰਜ ਹਜ਼ਾਰ ਰੁਪਇਆ ਵੀ ਦੇਵਾਂਗਾ। ਇਹ ਚਿੱਠੀ ਪੜ੍ਹ ਕੇ ਹਰੀਦਾਸ ਨੇ ਉੱਤਰ ਲਿਖਿਆ ਕਿ ਮੈਨੂੰ ਬਾਦਸ਼ਾਹ ਨੇ ਪਰਵਾਨਾ ਭੇਜਿਆ ਹੈ ਕਿ ਗੁਰੂ ਜੀ ਦੀ ਸੇਵਾ ਕਰਕੇ ਇਹਨਾਂ ਦੀ ਆਗਿਆ ਵਿੱਚ ਰਹਿਣਾ ਅਤੇ ਸਰਕਾਰੀ ਖਜ਼ਾਨੇ ਵਿੱਚੋਂ ਪੰਜ ਸੌ ਰੁਪਇਆ ਰੋਜ਼ ਇਹਨਾਂ ਨੂੰ ਖਰਚ ਵਾਸਤੇ ਦੇਣਾ। ਸੋ ਬਾਦਸ਼ਾਹ ਦੇ ਹੁਕਮ ਦੀ ਪਾਲਣਾ ਕਰਨਾ ਮੇਰਾ ਪਹਿਲਾ ਫਰਜ਼ ਹੈ। ਮੈਨੂੰ ਤੁਹਾਡੇ ਵੱਲੋਂ ਦਿੱਤੇ ਗਏ ਕਿਸੇ ਲਾਲਚ ਦੀ ਲੋੜ ਨਹੀਂ ਹੈ। ਆਪ ਨੇ ਕਿਰਪਾ ਕਰਕੇ ਮੈਨੂੰ ਫਿਰ ਐਸੀ ਕੋਈ ਚਿੱਠੀ ਨਾ ਲਿਖਣੀ। ਉਪਰੰਤ ਭਾਈ ਹਰੀਦਾਸ ਨੇ ਇਹ ਚਿੱਠੀ ਗੁਰੂ ਜੀ ਨੂੰ ਪਹਿਲਾਂ ਪੜ੍ਹ ਕੇ ਸੁਣਾਈ ਅਤੇ ਫਿਰ ਅੱਗ ਵਿੱਚ ਪਾ ਕੇ ਸਾੜ ਦਿੱਤੀ। ਇਸ ਵਾਰਤਾ ਉਪਰੰਤ ਜਦ ਗੁਰੂ ਜੀ ਨੇ ਤਿੰਨ ਦਿਨ ਪ੍ਰਸ਼ਾਦ ਨਾ ਛਕਿਆ ਤਾਂ ਭਾਈ ਜੇਠੇ ਤੇ ਪਿਰਾਣੇ ਨੇ ਪੁੱਛਿਆ, ਬਾਦਸ਼ਾਹ, ਆਪ ਪ੍ਰਸ਼ਾਦ ਕਿਉਂ ਨਹੀਂ ਛਕਦੇ? ਗੁਰੂ ਜੀ ਨੇ ਕਿਹਾ, ਜ਼ੋਰ ਜ਼ੁਲਮ ਨਾਲ ਕਮਾਏ ਹੋਏ ਪੈਸੇ ਨਾਲ ਤਿਆਰ ਕੀਤਾ ਹੋਇਆ ਪ੍ਰਸ਼ਾਦ ਅਸੀਂ ਨਹੀਂ ਛਕ ਸਕਦੇ। ਇਸ ਨਾਲ ਮਨ ਦੀ ਸਥਿਰਤਾ ਅਤੇ ਪਵਿੱਤਰਤਾ ਵਿਗੜ ਜਾਂਦੀ ਹੈ। ਤੁਸੀਂ ਸ਼ਹਿਰ ਜਾ ਕੇ ਕੋਈ ਕੰਮ ਕਰਿਆ ਕਰੋ। ਉਸ ਕੰਮ ਦੇ ਪੈਸਿਆਂ ਦਾ ਤੁਸੀਂ ਅੰਨ ਪਾਣੀ ਲਿਆ ਕੇ ਪ੍ਰਸ਼ਾਦ ਤਿਆਰ ਕਰੋਗੇ ਤਾਂ ਅਸੀਂ ਛਕਾਂਗੇ। ਗੁਰੂ ਜੀ ਦੇ ਹੁਕਮ ਅਨੁਸਾਰ ਪੰਜੇ ਸਿੱਖ ਰੋਜ਼ ਸ਼ਹਿਰ ਵਿੱਚ ਜਾ ਕੇ ਮਜ਼ਦੂਰੀ ਕਰਕੇ ਜੋ ਪੈਸੇ ਲੈਂਦੇ, ਉਹਨਾਂ ਦਾ ਅੰਨ ਦਾਣਾ ਲੈ ਕੇ ਗੁਰੂ ਜੀ ਨੂੰ ਪ੍ਰਸ਼ਾਦ ਤਿਆਰ ਕਰਕੇ ਛਕਾਉਣ ਲੱਗ ਪਏ। GWALIOR DE QILE ਵਿੱਚ ਰਹਿੰਦਿਆਂ ਗੁਰੂ ਜੀ ਨੂੰ ਚਾਲੀ ਦਿਨਾਂ ਤੋਂ ਕੁਝ ਦਿਨ ਉੱਪਰ ਬੀਤ ਗਏ ਤਾਂ ਸਿੱਖ ਸੰਗਤਾਂ ਬਹੁਤ ਚਿੰਤਾ ਕਰਨ ਲੱਗੀਆਂ ਕਿ ਚਾਲੀ ਦਿਨਾਂ ਉਪਰੰਤ ਬਾਦਸ਼ਾਹ ਨੇ ਗੁਰੂ ਜੀ ਨੂੰ ਬਾਹਰ ਕਿਉਂ ਨਹੀਂ ਸੱਦਿਆ। ਇਸ ਤਰ੍ਹਾਂ ਸਾਰੇ ਪਰਿਵਾਰ ਨੂੰ ਅਤੇ ਸਿੱਖਾਂ ਨੂੰ ਚਿੰਤਾਤੁਰ ਵੇਖ ਕੇ ਮਾਤਾ ਜੀ ਨੇ ਅੰਮ੍ਰਿਤਸਰ ਤੋਂ ਬਾਬਾ ਬੁੱਢਾ ਜੀ ਨੂੰ ਗੁਰੂ ਜੀ ਦੀ ਖ਼ਬਰ ਲੈਣ ਭੇਜਿਆ। ਬਾਬਾ ਬੁੱਢਾ ਜੀ ਨੇ GWALIOR ਦੇ ਕਿਲ੍ਹੇ ਵਿੱਚ ਪਹੁੰਚ ਕੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ, ਸੱਚੇ ਬਾਦਸ਼ਾਹ, ਜਿਸ ਦਿਨ ਦਾ ਮਾਤਾ ਜੀ ਨੇ ਸੁਣਿਆ ਹੈ ਕਿ ਬਾਦਸ਼ਾਹ ਨੇ ਆਪ ਜੀ ਨੂੰ GWALIOR ਦੇ ਕਿਲ੍ਹੇ ਵਿੱਚ ਭੇਜ ਦਿੱਤਾ ਹੈ, ਉਸ ਦਿਨ ਤੋਂ ਹੀ ਮਾਤਾ ਜੀ ਨੇ ਆਪ ਜੀ ਨੂੰ ਯਾਦ ਕਰ ਕਰਕੇ ਬਹੁਤ ਚਿੰਤਾ ਕਰਦੇ ਰਹਿੰਦੇ ਹਨ। ਆਪ ਕਿਰਪਾ ਕਰਕੇ ਅੰਮ੍ਰਿਤਸਰ ਚੱਲੋ ਅਤੇ ਮਾਤਾ ਜੀ ਦੀ ਚਿੰਤਾ ਦੂਰ ਕਰੋ। ਗੁਰੂ ਜੀ ਨੇ ਕਿਹਾ, ਬਾਬਾ ਜੀ, ਅਸੀਂ ਛੇਤੀ ਹੀ ਅੰਮ੍ਰਿਤਸਰ ਚੱਲਾਂਗੇ। ਹੁਣ ਤੁਸੀਂ ਮਾਤਾ ਜੀ ਨੂੰ ਸਾਡੀ ਸੁੱਖ ਸਾਂਦ ਦਾ ਸੁਨੇਹਾ ਭੇਜ ਕੇ ਧੀਰਜ ਦਿਓ, ਕਰਤਾਰ ਭਲੀ ਕਰੇਗਾ। ਜਦ ਗੁਰੂ ਜੀ ਨੂੰ GWALIOR ਛੱਡ ਕੇ ਬਾਦਸ਼ਾਹ ਆਗਰੇ ਤੋਂ ਦਿੱਲੀ ਵਾਪਸ ਚਲਿਆ ਗਿਆ ਤਾਂ ਚੰਦੂ ਆਦਿਕ ਦੁਸ਼ਟਾਂ ਨੂੰ ਖੁਸ਼ੀ ਅਤੇ ਸਿੱਖਾਂ ਨੂੰ ਚਿੰਤਾ ਹੋਈ। ਬਾਦਸ਼ਾਹ ਆਪਣੀ ਮੌਜ ਵਿੱਚ ਬੇਪਰਵਾਹ ਹੁੰਦੇ ਹਨ, ਜਿਸ ਕਰਕੇ ਉਸ ਨੂੰ ਗੁਰੂ ਸਾਹਿਬ ਜੀ ਨੂੰ ਕਿਲ੍ਹੇ ਵਿੱਚੋਂ ਕੱਢਣ ਦਾ ਕੋਈ ਖਿਆਲ ਹੀ ਨਾ ਆਇਆ।
ਜਦ ਇਸ ਤਰ੍ਹਾਂ ਹੀ ਗੁਰੂ ਜੀ ਨੂੰ ਕਿਲ੍ਹੇ ਵਿੱਚ ਗਿਆਰਾਂ ਗਿਆਂ ਚਾਲੀ ਦਿਨ ਤੋਂ ਕੁਝ ਦਿਨ ਉੱਪਰ ਬੀਤ ਗਏ ਤਾਂ ਇੱਕ ਦਿਨ ਭਾਈ ਜੇਠਾ ਆਦਿ ਸਿੱਖਾਂ ਨੇ ਬਾਦਸ਼ਾਹ ਨੂੰ ਆਪਣੀ ਸ਼ਕਤੀ ਵਿਖਾਉਣ ਦੀ ਸਲਾਹ ਕੀਤੀ। ਅੱਧੀ ਰਾਤ ਦੇ ਸਮੇਂ ਭਾਈ ਜੇਠਾ ਤੇ ਪਿਰਾਣਾ ਬਾਦਸ਼ਾਹੀ ਪਹਿਰੇਦਾਰਾਂ ਦੀ ਨਜ਼ਰ ਤੋਂ ਗੁਪਤ ਹੋ ਕੇ ਕਿਲ੍ਹੇ ਅੰਦਰ ਚਲੇ ਗਏ ਤੇ ਸ਼ੇਰਾਂ ਦਾ ਰੂਪ ਧਾਰਨ ਕਰਕੇ ਉੱਥੇ ਪਹੁੰਚ ਗਏ ਜਿੱਥੇ ਬਾਦਸ਼ਾਹ ਸੁੱਤਾ ਹੋਇਆ ਸੀ। ਬਾਦਸ਼ਾਹ ਦੀ ਛਾਤੀ ਉੱਤੇ ਇਹਨਾਂ ਨੇ ਆਪਣੇ ਪੰਜੇ ਰੱਖ ਕੇ ਜਦ ਦਬਾਇਆ ਤਾਂ ਬਾਦਸ਼ਾਹ ਡਰ ਨਾਲ ਚੀਕਾਂ ਮਾਰਨ ਲੱਗ ਪਿਆ। ਬਾਦਸ਼ਾਹ ਨੇ ਸਮਝਿਆ ਕਿ ਇਹ ਸਾੜਸਤੀ ਹੈ, ਜਿਸ ਤੋਂ ਬਚਾਉਣ ਵਾਸਤੇ ਗੁਰੂ ਜੀ ਮੇਰੇ ਵਾਸਤੇ ਕਿਲ੍ਹੇ ਵਿੱਚ ਜਾਪ ਕਰ ਰਹੇ ਹਨ। ਇਹ ਸੋਚ ਕੇ ਬਾਦਸ਼ਾਹ ਨੇ ਉੱਚੀ ਆਵਾਜ਼ ਨਾਲ ਕਿਹਾ, ਸ਼੍ਰੀ ਹਰਗੋਬਿੰਦ ਜੀ, ਮੇਰੀ ਰੱਖਿਆ ਕਰੋ, ਛੇਤੀ ਆਣ ਕੇ ਮੈਨੂੰ ਇਹਨਾਂ ਸ਼ੇਰਾਂ ਤੋਂ ਬਚਾ ਲਵੋ। ਜਦ ਬਾਦਸ਼ਾਹ ਨੇ ਇਸ ਤਰ੍ਹਾਂ ਗੁਰੂ ਜੀ ਦਾ ਨਾਮ ਲੈ ਕੇ ਪੁਕਾਰ ਕੀਤੀ ਤਾਂ ਗੁਰੂ ਜੀ ਨੇ ਤਤਛਿਨ ਹੀ ਪ੍ਰਗਟ ਹੋ ਕੇ ਆਪਣੇ ਹੱਥ ਦੇ ਰੁਮਾਲ ਨਾਲ ਦੋਹਾਂ ਸ਼ੇਰਾਂ ਨੂੰ ਪਿੱਛੇ ਹਟਾ ਦਿੱਤਾ ਅਤੇ ਆਪ ਅਲੋਪ ਹੋ ਗਏ। ਉਪਰੰਤ ਸ਼ੇਰਾਂ ਨੇ ਮਨੁੱਖ ਬੋਲੀ ਵਿੱਚ ਬਾਦਸ਼ਾਹ ਨੂੰ ਕਿਹਾ, ਹੁਣ ਤੈਨੂੰ ਸਾਡੇ ਪਾਸੋਂ ਗੁਰੂ ਜੀ ਨੇ ਬਚਾ ਦਿੱਤਾ ਹੈ। ਤੂੰ ਇਹਨਾਂ ਦੀ ਮਹਿਮਾ ਤੋਂ ਅਣਜਾਣ ਹੋ ਕੇ ਇਹਨਾਂ ਨੂੰ ਕਿਲ੍ਹੇ ਵਿੱਚ ਭੇਜ ਕੇ ਬਾਹਰ ਲਿਆਉਣਾ ਭੁਲਾ ਛੱਡਿਆ ਹੋਇਆ ਹੈ। ਜੇਕਰ ਤੂੰ ਗੁਰੂ ਜੀ ਨੂੰ ਹੁਣ ਗਵਾਲੀਅਰ ਤੋਂ ਰਿਹਾਅ ਨਹੀਂ ਕਰੇਂਗਾ ਤਾਂ ਅਸੀਂ ਤੈਨੂੰ ਜਿੰਦਾ ਨਹੀਂ ਰਹਿਣ ਦਿਆਂਗੇ। ਇਹ ਗੱਲ ਆਖ ਕੇ ਦੋਵੇਂ ਸ਼ੇਰ ਅਲੋਪ ਹੋ ਗਏ। ਉਪਰੰਤ ਬਾਦਸ਼ਾਹ ਨੇ ਸਾਰੀ ਰਾਤ ਚਿੰਤਾ ਵਿੱਚ ਬਤੀਤ ਕੀਤੀ। ਸਵੇਰੇ ਉੱਠ ਕੇ ਬਾਦਸ਼ਾਹ ਨੇ ਗੁਰੂ ਜੀ ਨੂੰ ਚਿੱਠੀ ਲਿਖਵਾਈ ਕਿ ਆਪ ਕਿਰਪਾ ਕਰਕੇ ਦਿੱਲੀ ਆਣ ਕੇ ਮੈਨੂੰ ਦਰਸ਼ਨ ਦਿਓ, ਤੁਸਾਂ ਮੇਰੇ ਉੱਤੇ ਬਹੁਤ ਉਪਕਾਰ ਕੀਤਾ ਹੈ। ਇੱਧਰੋਂ ਜਦ ਭਾਈ ਜੇਠਾ ਬਾਦਸ਼ਾਹ ਨੂੰ ਡਰਾ ਧਮਕਾ ਕੇ ਗੁਰੂ ਜੀ ਪਾਸ ਗਿਆ ਤਾਂ ਗੁਰੂ ਜੀ ਨੇ ਉਸ ਨੂੰ ਕਿਹਾ, ਭਾਈ ਜੇਠਾ, ਜਮਨਾ ਨਦੀ ਤੇ ਜਾਓ ਅਤੇ ਉਸ ਵਿੱਚ ਇੱਕ ਲੋਟਾ ਪਾਣੀ ਦਾ ਭਰ ਕੇ ਵੇਖਣਾ ਕਿ ਜਮਨਾ ਦਾ ਪਾਣੀ ਕਿੰਨਾ ਕੁ ਘੱਟ ਹੋ ਗਿਆ ਹੈ। ਫਿਰ ਉਹ ਲੋਟੇ ਦਾ ਪਾਣੀ ਜਮਨਾ ਵਿੱਚ ਹੀ ਪਲਟ ਕੇ ਵੇਖਣਾ ਕਿ ਉਸ ਦਾ ਪਾਣੀ ਕਿੰਨਾ ਕੁ ਵੱਧ ਗਿਆ ਹੈ। ਇਹ ਦੋਵੇਂ ਗੱਲਾਂ ਦਾ ਨਿਰਣਾ ਸਾਨੂੰ ਆ ਕੇ ਦੱਸਣਾ। ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਜੇਠਾ ਨਦੀ ਵਿੱਚ ਪਾਣੀ ਦਾ ਲੋਟਾ ਭਰ ਕੇ ਅਤੇ ਫਿਰ ਉਸ ਵਿੱਚ ਹੀ ਪਲਟ ਕੇ ਵਾਪਸ ਗੁਰੂ ਜੀ ਪਾਸ ਆਇਆ ਤਾਂ ਉਸਨੇ ਕਿਹਾ, ਭਾਈ ਜੇਠਾ, ਤੂੰ ਇਸ ਤਰ੍ਹਾਂ ਹੀ ਸਮਝ ਲੈ ਕਿ ਗੁਰੂ ਘਰ ਵਿੱਚ ਸ਼ਕਤੀ ਨਦੀ ਦੇ ਪ੍ਰਵਾਹ ਵਾਂਗੂ ਚੱਲ ਰਹੀ ਹੈ। ਇੱਥੋਂ ਜੇ ਕੋਈ ਸਿੱਖ ਥੋੜ੍ਹੀ ਜਿਹੀ ਸ਼ਕਤੀ ਪ੍ਰਾਪਤ ਕਰ ਲਵੇ ਤਾਂ ਗੁਰੂ ਪਾਸ ਸ਼ਕਤੀ ਘਟ ਨਹੀਂ ਜਾਂਦੀ। ਜੇ ਅਸੀਂ ਚਾਹੁੰਦੇ ਤਾਂ ਬਾਦਸ਼ਾਹ ਨੂੰ ਸ਼ਕਤੀ ਵਿਖਾ ਦਿੰਦੇ, ਪਰ ਤੂੰ ਸਾਡੀ ਆਗਿਆ ਤੋਂ ਬਿਨਾਂ ਬਾਦਸ਼ਾਹ ਨੂੰ ਸ਼ਕਤੀ ਵਿਖਾਈ ਹੈ, ਤੈਨੂੰ ਦੰਡ ਮਿਲਣਾ ਚਾਹੀਦਾ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਜੇਠੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਇਹ ਸਭ ਕੁਝ ਮੈਂ ਬਾਬਾ ਬੁੱਢਾ ਜੀ ਅਤੇ ਹੋਰ ਸਿੱਖ ਸੰਗਤਾਂ ਦਾ ਹੁਕਮ ਮੰਨ ਕੇ ਕੀਤਾ ਹੈ। ਆਪਣੀ ਵਡਿਆਈ ਵਾਸਤੇ ਮੈਂ ਕੁਝ ਨਹੀਂ ਕੀਤਾ। ਜੇ ਮੇਰੇ ਪਾਸੋਂ ਗਲਤੀ ਹੋਈ ਹੈ ਤਾਂ ਆਪ ਬਖਸ਼ ਦਿਓ। ਫਿਰ ਭਾਈ ਬੁੱਢਾ ਜੀ ਨੇ ਕਿਹਾ, ਬਾਦਸ਼ਾਹ, ਮੈਂ ਮਾਤਾ ਗੰਗਾ ਜੀ ਦਾ ਹੁਕਮ ਮੰਨ ਕੇ ਭਾਈ ਜੇਠੇ ਨੂੰ ਕਿਹਾ ਸੀ ਕਿ ਇਸ ਤਰ੍ਹਾਂ ਦਾ ਕੋਈ ਉਪਾਅ ਕਰਨਾ ਚਾਹੀਦਾ ਹੈ ਜਿਸ ਨਾਲ ਬਾਦਸ਼ਾਹ ਗੁਰੂ ਨੂੰ ਕਿਲ੍ਹੇ ਵਿੱਚੋਂ ਬਾਹਰ ਸੱਦ ਲਵੇ। ਅੱਗੇ ਤੋਂ ਜਿਵੇਂ ਆਪ ਜੀ ਦਾ ਹੁਕਮ ਹੋਵੇ ਤਿਵੇਂ ਹੀ ਕੀਤਾ ਜਾਵੇਗਾ। ਗੁਰੂ ਜੀ ਨੇ ਕਿਹਾ, ਜੇਕਰ ਇਹ ਯਤਨ ਮਾਤਾ ਜੀ ਅਤੇ ਭਾਈ ਬੁੱਢਾ ਜੀ ਦੀ ਸਲਾਹ ਨਾਲ ਕੀਤਾ ਗਿਆ ਹੈ ਤਾਂ ਫਿਰ ਅਸੀਂ ਕੋਈ ਹੋਰ ਬਚਨ ਨਹੀਂ ਕਰ ਸਕਦੇ, ਪਰ ਫਿਰ ਵੀ ਸਿੱਖ ਨੂੰ ਸ਼ਕਤੀ ਗੁਜ਼ਰਨੀ ਚਾਹੀਦੀ ਹੈ, ਇਸ ਵਿੱਚ ਹੀ ਵਡਿਆਈ ਹੈ। ਗੁਰੂ ਜੀ ਦੇ ਸੈਨਾਪਤੀ ਨੇ ਗੁਰੂ ਜੀ ਪਾਸ ਇੱਕ ਸਿੱਖ ਭੇਜ ਕੇ ਬੇਨਤੀ ਕੀਤੀ, ਮਹਾਰਾਜ, ਆਪ ਜੀ ਦੇ ਘੋੜਿਆਂ ਨੂੰ ਦਿੱਲੀ ਵਿੱਚ ਘਾਹ ਅਤੇ ਪੂਰਾ ਦਾਣਾ ਨਹੀਂ ਮਿਲਦਾ, ਜਿਸ ਕਰਕੇ ਘੋੜੇ ਬਹੁਤ ਲਿੱਸੇ ਤੇ ਕਮਜ਼ੋਰ ਹੋ ਗਏ ਹਨ। ਸਿੱਖਾਂ ਪਾਸੋਂ ਇਹ ਸੁਣ ਕੇ ਗੁਰੂ ਜੀ ਨੇ ਭਾਈ ਬੁੱਢਾ ਜੀ ਨੂੰ ਕਿਹਾ, ਤੁਸੀਂ ਸਾਰੇ ਡੇਰੇ ਦੀ ਆਪ ਜਾ ਕੇ ਸੰਭਾਲ ਕਰੋ। ਜਿੱਥੇ ਹਰਾ ਘਾਹ ਹੋਵੇ ਉੱਥੇ ਸਾਡੇ ਆਉਣ ਤੱਕ ਡੇਰਾ ਜਾ ਕਰੋ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਬੁੱਢਾ ਜੀ ਆਗਰੇ ਤੋਂ ਡੇਰਾ ਲੈ ਕੇ ਦਿੱਲੀ ਪਹੁੰਚ ਗਏ। ਅਤੇ ਦਿੱਲੀ ਤੋਂ ਪੰਜ ਕੋਹ ਦੂਰ ਹਰੇ ਘਾਹ ਦੀ ਚਰਾਂਦ ਵੇਖ ਕੇ ਡੇਰਾ ਕਰ ਦਿੱਤਾ। ਇਹ ਜਗ੍ਹਾ ਅੱਜ ਤੱਕ ਬਾਬਾ ਬੁੱਢਾ ਜੀ ਦੇ ਨਾਮ ਨਾਲ ਪ੍ਰਸਿੱਧ ਹੈ। ਜਹਾਂਗੀਰ ਨੇ ਆਪਣਾ ਉਮਰਾਮ ਸ਼ੀਘਰ ਹੀ ਗੁਰੂ ਜੀ ਪਾਸ ਭੇਜ ਕੇ ਬੇਨਤੀ ਕੀਤੀ ਕਿ ਆਪ ਜੀ ਨੇ ਬੜੀ ਕਿਰਪਾ ਕਰਕੇ ਮੇਰੇ ਵਾਸਤੇ ਕਿਲ੍ਹੇ ਵਿੱਚ ਬੈਠ ਕੇ ਬੰਦਗੀ ਕੀਤੀ ਹੈ, ਹੁਣ ਕਿਰਪਾ ਕਰਕੇ ਮੈਨੂੰ ਇੱਥੇ ਆਣ ਕੇ ਦਰਸ਼ਨ ਦਿਓ। ਗੁਰੂ ਜੀ ਨੇ ਉੱਤਰ ਲਿਖ ਕੇ ਭੇਜਿਆ ਕਿ ਅਸੀਂ ਇੱਥੇ ਇਕਾਂਤ ਵਿੱਚ ਬੜੇ ਸੁਖੀ ਹਾਂ। ਜਦੋਂ ਤੋਂ ਅਸੀਂ ਇੱਥੇ ਆਏ ਹਾਂ, ਸਾਰੇ ਕੈਦੀ ਰਾਜੇ ਵੀ ਬਹੁਤ ਸੁਖੀ ਵਸ ਰਹੇ ਹਨ। ਗੁਰੂ ਜੀ ਦਾ ਇਹ ਸੁਨੇਹਾ ਜਦ ਉਮਰਾਮ ਨੇ ਬਾਦਸ਼ਾਹ ਨੂੰ ਸੁਣਾਇਆ ਤਾਂ ਬਾਦਸ਼ਾਹ ਬੜਾ ਹੈਰਾਨ ਹੋਇਆ ਕਿ ਗੁਰੂ ਜੀ ਕਿਸ ਕਾਰਨ ਕਰਕੇ ਕਿਲ੍ਹੇ ਵਿੱਚੋਂ ਬਾਹਰ ਨਹੀਂ ਆਉਂਦੇ। ਸੋਚਾਂ ਸੋਚ ਕੇ ਬਾਦਸ਼ਾਹ ਨੇ ਵਜ਼ੀਰ ਖਾਂ ਨੂੰ ਕਿਹਾ ਕਿ ਤੂੰ ਆਪ ਜਾ ਕੇ ਗੁਰੂ ਜੀ ਨੂੰ ਮੇਰੇ ਪਾਸ ਲਿਆ, ਉਹ ਕਿਉਂ ਨਹੀਂ ਆਉਂਦੇ? ਵਜ਼ੀਰ ਖਾਂ ਨੇ ਕਿਹਾ, ਜਹਾਂਪਨਾਹ, ਗੁਰੂ ਜੀ ਪੀਰਾਂ ਦੇ ਪੀਰ ਹਨ, ਉਹਨਾਂ ਦੇ ਦੋਖੀ ਤੁਹਾਨੂੰ ਉਹਨਾਂ ਦੇ ਵਿਰੁੱਧ ਗੱਲਾਂ ਦੱਸਦੇ ਹਨ, ਜਿਸ ਕਰਕੇ ਤੁਹਾਡਾ ਉਹਨਾਂ ਨਾਲ ਵਿਗਾੜ ਪੈਦਾ ਕਰਕੇ ਗੁਰੂ ਜੀ ਨੂੰ ਦੁੱਖ ਦੇਣਾ ਚਾਹੁੰਦੇ ਹਨ। ਪਰ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦੇ ਵੱਡੇ ਗੁਰੂ ਨਾਨਕ ਜੀ ਦੀ ਬਖਸ਼ਿਸ਼ ਨਾਲ ਹੀ ਤੁਹਾਡੇ ਵੱਡੇ ਬਾਬਰ ਬਾਦਸ਼ਾਹ ਨੂੰ ਬਾਦਸ਼ਾਹੀ ਮਿਲੀ ਸੀ ਅਤੇ ਫਿਰ ਬਾਬਰ ਬਾਦਸ਼ਾਹ ਦੇ ਪੁੱਤਰ ਹਮਾਯੂੰ ਨੂੰ ਅੰਗਦ ਜੀ ਦੇ ਬਚਨਾਂ ਨਾਲ ਸ਼ੇਰ ਸ਼ਾਹ ਸੂਰੀ ਤੋਂ ਜਿੱਤ ਪ੍ਰਾਪਤ ਕਰਕੇ ਦਿੱਲੀ ਦੀ ਬਾਦਸ਼ਾਹੀ ਮਿਲੀ ਸੀ। ਹਮਾਯੂੰ ਦਾ ਪੁੱਤਰ ਅਕਬਰ ਬਾਦਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਨੂੰ ਗੋਇੰਦਵਾਲ ਜਾ ਕੇ ਮਿਲਿਆ ਸੀ ਅਤੇ ਬਾਰਾਂ ਪਿੰਡਾਂ ਦੀ ਜਾਗੀਰ ਦਾ ਪਟਾ ਲਿਖ ਕੇ ਭੇਟਾ ਕਰਕੇ ਖੁਸ਼ੀ ਪ੍ਰਾਪਤ ਕੀਤੀ ਸੀ। ਹੁਣ ਆਪ ਉਸ ਅਕਬਰ ਬਾਦਸ਼ਾਹ ਦੇ ਹੀ ਪੁੱਤਰ ਹੋ। ਤੁਹਾਨੂੰ ਵੀ ਆਪਣੇ ਪਿਤਾ ਪਿਤਾਮਾ ਵਾਂਗੂ ਗੁਰੂ ਜੀ ਨੂੰ ਪ੍ਰਸੰਨ ਕਰਕੇ ਚੰਗਾ ਵਰ ਲੈਣਾ ਚਾਹੀਦਾ ਹੈ। ਗੁਰੂ ਜੀ ਮਨ ਇੱਛਤ ਫਲ ਦੇਣ ਵਾਲੇ ਹਨ।
ਵਜ਼ੀਰ ਖਾਂ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਬੜਾ ਪ੍ਰਸੰਨ ਹੋਇਆ। ਉਸਨੇ ਉਸ ਨੂੰ ਕਿਹਾ, ਹੁਣੇ ਹੀ ਗਵਾਲੀਅਰ ਜਾਓ ਅਤੇ ਗੁਰੂ ਜੀ ਨੂੰ ਬੇਨਤੀ ਕਰਕੇ ਛੇਤੀ ਲੈ ਆਓ। ਵਜ਼ੀਰ ਖਾਂ ਘੋੜਸਵਾਰ ਹੋ ਕੇ ਗੁਰੂ ਜੀ ਪਾਸ ਗਵਾਲੀਅਰ ਪਹੁੰਚ ਗਿਆ ਅਤੇ ਬੇਨਤੀ ਕੀਤੀ ਕਿ ਆਪ ਜੀ ਨੂੰ ਬਾਦਸ਼ਾਹ ਨੇ ਯਾਦ ਕੀਤਾ ਹੈ, ਦਿੱਲੀ ਚੱਲੋ ਅਤੇ ਦਰਸ਼ਨ ਦਿਓ। ਜਦ ਇਹ ਗੱਲ ਹੋਰ ਕੈਦੀ ਰਾਜਿਆਂ ਨੇ ਸੁਣੀ ਤਾਂ ਉਹ ਬੜੇ ਚਿੰਤਾਤੁਰ ਹੋ ਗਏ। ਉਹਨਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ, ਆਪ ਜੀ ਤੋਂ ਬਿਨਾਂ ਸਾਡਾ ਹੋਰ ਕੋਈ ਰੱਖਿਅਕ ਨਹੀਂ ਹੈ। ਆਪ ਕਿਰਪਾ ਕਰਕੇ ਸਾਨੂੰ ਇਸ ਕੈਦ ਵਿੱਚੋਂ ਛੁਡਾਵੋ। ਰਾਜਿਆਂ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਧੀਰਜ ਦਿੱਤੀ ਅਤੇ ਕਿਹਾ, ਚਿੰਤਾ ਨਾ ਕਰੋ, ਅਸੀਂ ਤੁਹਾਨੂੰ ਸਾਰਿਆਂ ਨੂੰ ਨਾਲ ਹੀ ਲੈ ਕੇ ਜਾਵਾਂਗੇ। ਵਜ਼ੀਰ ਖਾਂ ਦੇ ਗਵਾਲੀਅਰ ਚਲੇ ਜਾਣ ਪਿੱਛੋਂ ਮੀਆਂ ਪੀਰ ਮੀਆਂ ਮੀਰ ਜੀ ਦਿੱਲੀ ਆ ਗਏ। ਪੀਰ ਜੀ ਦਾ ਆਉਣਾ ਸੁਣ ਕੇ ਜਹਾਂਗੀਰ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ। ਜਹਾਂਗੀਰ ਪੀਰ ਜੀ ਦਾ ਬਹੁਤ ਸਤਿਕਾਰ ਕਰਦਾ ਸੀ ਤੇ ਉਹਨਾਂ ਦੀ ਹਰ ਗੱਲ ਮੰਨਦਾ ਸੀ। ਜਹਾਂਗੀਰ ਨੇ ਪੀਰ ਜੀ ਨੂੰ ਸਲਾਮ ਕਰਕੇ ਪਾਸ ਬਿਠਾ ਕੇ ਪੁੱਛਿਆ, ਪੀਰ ਜੀ, ਸੰਤ, ਮਹਾਤਮਾ ਤਥਾ ਵਲੀ ਅੱਲਾਹ ਦੇ ਕੀ ਲੱਛਣ ਹੁੰਦੇ ਹਨ? ਪੀਰ ਜੀ ਨੇ ਕਿਹਾ, ਬਾਦਸ਼ਾਹ, ਜੋ ਸਭ ਵਿਕਾਰਾਂ ਤੋਂ ਰਹਿਤ ਹੋਵੇ, ਜਿਸਨੇ ਆਪਣੀ ਤ੍ਰਿਸ਼ਨਾ ਨੂੰ ਮਿਟਾ ਕੇ ਨਿਰਇੱਛਤ ਹੋ ਕੇ ਇੱਕ ਪਰਮਾਤਮਾ ਵਿੱਚ ਲਿਵ ਲਾਈ ਹੋਵੇ, ਜਿਸ ਦੇ ਮਨ ਵਿੱਚ ਕੋਈ ਫੁਰਨਾ ਕਿਸੇ ਤਰ੍ਹਾਂ ਦਾ ਵੀ ਨਾ ਉੱਠੇ, ਇੱਕ ਆਤਮ ਆਨੰਦ ਵਿੱਚ ਹੀ ਲੀਨ ਰਹੇ, ਉਹੀ ਸੰਤ ਹੈ। ਜਿਸ ਤਰ੍ਹਾਂ ਕਿ ਸ੍ਰੀ ਗੁਰੂ ਰਾਮਦਾਸ ਜੀ ਦੇ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਵਿੱਚ ਚੰਦੂ ਨੇ ਆਪਣੇ ਘਰ ਕੈਦ ਕਰਕੇ ਉਬਲਦੀਆਂ ਦੇਗਾਂ ਵਿੱਚ ਬਿਠਾਇਆ, ਤੱਤੀ ਲੋਅ 'ਤੇ ਬਿਠਾ ਕੇ ਉੱਪਰ ਤੱਤੀ ਰੇਤ ਦੇ ਕੜਛੇ ਪਵਾਏ। ਗੁਰੂ ਜੀ ਨੇ ਚੁੱਪ ਕਰਕੇ ਇਹ ਸਾਰੇ ਦੁੱਖ ਤੇ ਤਸੀਹੇ ਸਹਾਰ ਕੇ ਸੀ ਨਾ ਉਚਾਰੀ ਅਤੇ ਅੰਤ ਨੂੰ ਸ਼ਹੀਦ ਹੋ ਗਏ। ਮੈਂ ਵੀ ਉਹਨਾਂ ਪਾਸ ਜਦ ਦਰਸ਼ਨ ਕਰਨ ਗਿਆ ਸੀ, ਤਦ ਮੈਂ ਉਹਨਾਂ ਦੀ ਸਹਿਣ ਸ਼ਕਤੀ ਨੂੰ ਵੇਖ ਕੇ ਉਹਨਾਂ ਨੂੰ ਧੰਨ ਧੰਨ ਆਖਿਆ ਸੀ। ਪੀਰ ਜੀ ਪਾਸੋਂ ਗੁਰੂ ਜੀ ਉੱਤੇ ਇਹ ਜ਼ੁਲਮ ਹੋਇਆ ਸੁਣ ਕੇ ਬਾਦਸ਼ਾਹ ਕੰਬ ਉੱਠਿਆ ਅਤੇ ਕਿਹਾ, ਪੀਰ ਜੀ, ਪਹਿਲਾਂ ਤੁਸਾਂ ਮੈਨੂੰ ਇਹ ਕਿਉਂ ਨਾ ਦੱਸਿਆ ਕਿ ਗੁਰੂ ਅਰਜਨ ਦੇਵ ਜੀ ਸ਼ਾਂਤੀ ਦੇ ਪੁੰਜ ਐਡੇ ਵੱਡੇ ਮਹਾਂਪੁਰਖ ਹਨ? ਪੀਰ ਜੀ ਨੇ ਕਿਹਾ, ਬਾਦਸ਼ਾਹ, ਗੁਰੂ ਜੀ ਦੀ ਮਹਿਮਾ ਨੂੰ ਮੈਂ ਵੀ ਨਹੀਂ ਜਾਣਦਾ, ਫਿਰ ਤੁਹਾਨੂੰ ਕੀ ਦੱਸ ਸਕਦਾ ਹਾਂ। ਫਿਰ ਬਾਦਸ਼ਾਹ ਨੇ ਕਿਹਾ, ਪੀਰ ਜੀ, ਹਿੰਦੂ ਦੀ ਮਹਿਮਾ ਕਰਨੀ ਸਾਡੇ ਮੱਤ ਵਿੱਚ ਦੋਸ਼ ਗਿਣਿਆ ਜਾਂਦਾ। ਫਿਰ ਤੁਸੀਂ ਕਿਉਂ ਗੁਰੂ ਦੀ ਇੰਨੀ ਉਪਮਾ ਕਰਦੇ ਹੋ? ਪੀਰ ਜੀ ਨੇ ਕਿਹਾ, ਗੁਰੂ ਜੀ ਦੀ ਮਹਿਮਾ ਦਾ ਕਾਰਨ ਇਹ ਹੈ ਕਿ ਜਿੰਨੇ ਵੀ ਪੀਰ, ਫਕੀਰ, ਸੰਤ, ਮਹਾਂਪੁਰਖ ਦਰਗਾਹ ਵਿੱਚ ਜਾਂਦੇ ਹਨ, ਉਹਨਾਂ ਸਾਰਿਆਂ ਦੀ ਗੱਲ ਗੁਰੂ ਨਾਨਕ ਜੀ ਪਾਸ ਹੁੰਦੀ ਹੈ। ਜਦ ਇਹ ਅੰਦਰੋਂ ਬਾਹਰ ਨਿਕਲਦੇ ਹਨ ਤਾਂ ਸਾਰੇ ਪੀਰ ਇਹਨਾਂ ਦਾ ਦਰਸ਼ਨ ਕਰਨ ਆਉਂਦੇ ਹਨ। ਇਹਨਾਂ ਅਤੇ ਖੁਦਾ ਵਿੱਚ ਕੋਈ ਫਰਕ ਨਹੀਂ ਸਮਝਿਆ ਜਾਂਦਾ। ਜਿਹੜਾ ਵੀ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਹੁੰਦਾ ਹੈ, ਉਹੀ ਸਰੂਪ ਸਭ ਨੂੰ ਦਿਖਾਈ ਦਿੰਦਾ ਹੈ।
ਜਹਾਂਗੀਰ ਨੇ ਕਿਹਾ, ਪੀਰ ਜੀ, ਤੁਸਾਂ ਇਹ ਗੱਲ ਪਹਿਲਾਂ ਕਿਉਂ ਨਾ ਮੈਨੂੰ ਦੱਸੀ? ਮੈਂ ਉਹਨਾਂ ਦਾ ਸਤਿਕਾਰ ਕਰਦਾ ਤੇ ਉਹਨਾਂ ਦੀ ਬੰਦ ਖਲਾਸੀ ਕਰਕੇ ਅਸੀਸ ਲੈਂਦਾ। ਪੀਰ ਜੀ ਨੇ ਕਿਹਾ, ਗੁਰੂ ਜੀ ਖੁਦਾ ਦੇ ਭਾਣੇ ਵਿੱਚ ਰਹਿਣਾ ਚਾਹੁੰਦੇ ਸਨ, ਇਸ ਕਰਕੇ ਉਹ ਨਹੀਂ ਚਾਹੁੰਦੇ ਸਨ ਕਿ ਉਹਨਾਂ ਦੀ ਇਹ ਸਿਰ ਧੜ ਦੀ ਖੇਡ ਵਿੱਚ ਕੋਈ ਦਖਲ ਦੇਵੇ। ਪੀਰ ਜੀ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਚੁੱਪ ਦਾ ਚੁੱਪ ਹੀ ਰਹਿ ਗਿਆ ਅਤੇ ਪੀਰ ਜੀ ਨੂੰ ਸਲਾਮ ਕਰਕੇ ਮਹਿਲਾਂ ਨੂੰ ਚਲਿਆ ਗਿਆ। ਘਰ ਜਾ ਕੇ ਉਸਨੇ ਸੋਚਿਆ ਕਿ ਚੰਦੂ ਨੇ ਮੇਰੇ ਪਾਸ ਝੂਠੀਆਂ ਗੱਲਾਂ ਕਰਕੇ ਜ਼ੁਲਮ ਕਰਾ ਦਿੱਤਾ ਹੈ। ਇਹ ਨਿਰਸੰਦੇਹ ਮਹਾਂਪੁਰਖ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਜੇ ਮੈਂ ਹੁਣ ਇਹਨਾਂ ਦੇ ਪੁੱਤਰ ਸ੍ਰੀ ਹਰਗੋਬਿੰਦ ਪਾਸੋਂ ਆਪਣਾ ਅਪਰਾਧ ਨਾ ਬਖਸ਼ਾਵਾਂਗਾ ਤਾਂ ਮੈਨੂੰ ਨਰਕ ਭੋਗਣ ਦੀ ਸਜ਼ਾ ਮਿਲੇਗੀ। ਇਸ ਕਰਕੇ ਹੁਣ ਜੇਕਰ ਚੰਦੂ ਨੂੰ ਇਹਨਾਂ ਦੇ ਹਵਾਲੇ ਕਰਕੇ ਆਪਣਾ ਗੁਨਾਹ ਬਖਸ਼ਾ ਲਵਾਂ ਤਦ ਹੀ ਬਖਸ਼ਿਆ ਜਾਵਾਂਗਾ। ਵਜ਼ੀਰ ਖਾਂ ਨੇ ਗਵਾਲੀਅਰ ਪਹੁੰਚ ਕੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਆਪ ਦਿੱਲੀ ਚੱਲ ਕੇ ਬਾਦਸ਼ਾਹ ਨੂੰ ਦਰਸ਼ਨ ਦਿਓ, ਉਹ ਬਹੁਤ ਯਾਦ ਕਰਦਾ ਹੈ। ਗੁਰੂ ਜੀ ਨੇ ਕਿਹਾ, ਵਜ਼ੀਰ ਖਾਂ, ਸਾਡੇ ਦਿੱਲੀ ਜਾਣ ਵਿੱਚ ਇੱਕ ਬੜੀ ਅੜਚਨ ਪੈ ਗਈ ਹੈ। ਇੱਥੇ ਦੇ ਕੈਦੀ ਰਾਜਿਆਂ ਨੇ ਸਾਡੀ ਸ਼ਰਨ ਗ੍ਰਹਿਣ ਕਰਕੇ ਬੇਨਤੀ ਕੀਤੀ ਹੈ ਕਿ ਸਾਨੂੰ ਪਿੱਛੇ ਛੱਡ ਕੇ ਨਾ ਜਾਣਾ। ਸੋ ਅਸਾਂ ਪ੍ਰਣ ਕਰ ਲਿਆ ਹੈ ਕਿ ਜੇਕਰ ਬਾਦਸ਼ਾਹ ਇਹਨਾਂ ਨੂੰ ਛੱਡਣਾ ਮੰਨ ਲਵੇਗਾ ਤਾਂ ਅਸੀਂ ਦਿੱਲੀ ਜਾਵਾਂਗੇ, ਨਹੀਂ ਤਾਂ ਇੱਥੇ ਰਾਜਿਆਂ ਨਾਲ ਕਿਲ੍ਹੇ ਵਿੱਚ ਹੀ ਰਹਾਂਗੇ। ਸਾਡੇ ਵੱਲੋਂ ਇਹ ਗੱਲ ਬਾਦਸ਼ਾਹ ਨੂੰ ਕਹਿ ਦਿਓ। ਗੁਰੂ ਜੀ ਦਾ ਪ੍ਰਣ ਸੁਣ ਕੇ ਵਜ਼ੀਰ ਖਾਂ ਬਾਦਸ਼ਾਹ ਨੂੰ ਜਾ ਕੇ ਦੱਸਿਆ ਕਿ ਜੇਕਰ ਗੁਰੂ ਜੀ ਨਾਲ ਸਾਰੇ ਕੈਦੀ ਰਾਜੇ ਛੱਡੇ ਜਾਣਗੇ ਤਾਂ ਗੁਰੂ ਜੀ ਬਾਹਰ ਆਉਣਗੇ, ਨਹੀਂ ਤਾਂ ਉਹਨਾਂ ਨੇ ਪ੍ਰਣ ਕਰ ਲਿਆ ਹੈ ਕਿ ਉਹ ਵੀ ਉਹਨਾਂ ਰਾਜਿਆਂ ਨਾਲ ਕਿਲ੍ਹੇ ਵਿੱਚ ਹੀ ਰਹਿਣਗੇ। ਵਜ਼ੀਰ ਖਾਂ ਪਾਸੋਂ ਗੁਰੂ ਜੀ ਦਾ ਸੁਨੇਹਾ ਸੁਣ ਕੇ ਬਾਦਸ਼ਾਹ ਸੋਚਾਂ ਵਿੱਚ ਪੈ ਗਿਆ ਕਿ ਇਹਨਾਂ ਆਕੀ ਰਾਜਿਆਂ ਨੂੰ ਮੈਂ ਬੜੇ ਯਤਨ ਨਾਲ ਫੜ ਕੇ ਕੈਦ ਕੀਤਾ ਸੀ, ਜੇਕਰ ਇਹਨਾਂ ਨੂੰ ਛੱਡਣਾ ਬੜਾ ਖ਼ਤਰਾ ਮੁੱਲ ਲੈਣਾ ਹੈ। ਵਜ਼ੀਰ ਖਾਂ ਨੇ ਕਿਹਾ, ਹਜ਼ੂਰ, ਸਾਰੇ ਸੁੱਖ ਆਪਣੇ ਸਰੀਰ ਨਾਲ ਹੀ ਹੁੰਦੇ ਹਨ। ਇਸ ਵਾਸਤੇ ਤੁਹਾਨੂੰ ਆਪਣੇ ਸਰੀਰ ਦੇ ਸੁੱਖ ਵਾਸਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਜੇਕਰ ਤੁਸੀਂ ਗੁਰੂ ਜੀ ਦੇ ਉਲਟ ਕੋਈ ਗੱਲ ਕਰੋਗੇ ਤਾਂ ਰਾਤ ਨੂੰ ਫੇਰ ਤੁਹਾਨੂੰ ਭਿਆਨਕ ਡਰ ਵੇਖਣਾ ਪਵੇਗਾ। ਬਾਦਸ਼ਾਹ ਨੇ ਸੋਚਿਆ ਕਿ ਵਜ਼ੀਰ ਖਾਂ ਦੀ ਇਹ ਗੱਲ ਠੀਕ ਹੈ, ਜੇਕਰ ਹੁਣ ਮੈਂ ਗੁਰੂ ਜੀ ਦਾ ਹੁਕਮ ਨਾ ਮੰਨਿਆ ਤਾਂ ਰਾਤ ਨੂੰ ਮੈਨੂੰ ਫੇਰ ਭਿਆਨਕ ਡਰ ਲੱਗੇਗਾ। ਨਾ ਮੈਂ ਗੁਰੂ ਜੀ ਨੂੰ ਕਿਲ੍ਹੇ ਵਿੱਚ ਭੇਜਦਾ, ਨਾ ਉੱਥੇ ਉਹਨਾਂ ਨੂੰ ਰਾਜੇ ਮਿਲਦੇ ਅਤੇ ਨਾ ਹੀ ਉਹਨਾਂ ਰਾਜਿਆਂ ਨੂੰ ਛੱਡਣ ਦੀ ਇਹ ਗੱਲ ਬਣਦੀ, ਜਿਨ੍ਹਾਂ ਨੂੰ ਮੈਂ ਬਹੁਤ ਧਨ ਖਰਚ ਕੇ ਬੜੇ ਯਤਨ ਨਾਲ ਫੜ ਕੇ ਇੱਥੇ ਕੈਦ ਕੀਤਾ ਸੀ। ਚੰਦੂ ਦੀ ਸਲਾਹ ਨਾਲ ਗੁਰੂ ਜੀ ਨੂੰ ਮੈਂ ਕਿਲ੍ਹੇ ਵਿੱਚ ਭੇਜਿਆ ਸੀ, ਜੋ ਹੁਣ ਇੱਕ ਬੜੀ ਕਠਿਨ ਸਮੱਸਿਆ ਬਣ ਗਈ ਹੈ। ਇਹ ਚੰਦੂ ਪਾਪੀ ਸਦਾ ਖੋਟਾ ਕੰਮ ਹੀ ਕਰਦਾ ਹੈ। ਇਹ ਦੰਡ ਦੇ ਯੋਗ ਹੈ, ਇਸ ਨੂੰ ਦੰਡ ਮਿਲਣਾ ਚਾਹੀਦਾ ਹੈ।
ਇਸ ਤਰ੍ਹਾਂ ਵਿਚਾਰ ਕਰਕੇ ਬਾਦਸ਼ਾਹ ਨੇ ਵਜ਼ੀਰ ਖਾਂ ਨੂੰ ਗੁਰੂ ਜੀ ਪਾਸ ਭੇਜ ਕੇ ਬੇਨਤੀ ਕੀਤੀ ਕਿ ਜਿੰਨੇ ਕੈਦੀ ਰਾਜੇ ਤੁਹਾਡਾ ਪੱਲਾ ਫੜ ਕੇ ਬਾਹਰ ਆ ਜਾਣ, ਉਹ ਆ ਲੈ ਆਓ, ਬਾਕੀ ਸਾਰੇ ਅੰਦਰ ਹੀ ਬੰਦ ਰਹਿਣ ਦਿਓ। ਬਾਦਸ਼ਾਹ ਦਾ ਸੰਦੇਸ਼ ਸੁਣ ਕੇ ਗੁਰੂ ਜੀ ਨੇ ਸਭ ਰਾਜਿਆਂ ਨੂੰ ਕਿਹਾ ਕਿ ਬਾਹਰ ਜਾਣ ਵਾਸਤੇ ਤਿਆਰ ਹੋ ਜਾਓ। ਆਪ ਗੁਰੂ ਜੀ ਨੇ ਆਪਣੇ ਸ਼ਸਤਰ ਬਸਤਰ ਪਹਿਨ ਕੇ ਉੱਪਰ ਪੰਜਾਹ ਪੱਲਿਆਂ ਵਾਲਾ ਇੱਕ ਸੁੰਦਰ ਜਾਮਾ ਪਹਿਨ ਕੇ ਰਾਜਿਆਂ ਨੂੰ ਆਖਿਆ ਕਿ ਸਾਰੇ ਇੱਕ ਇੱਕ ਪੱਲਾ ਫੜ ਲਵੋ, ਜਿਹੜਾ ਪੱਲਾ ਨਹੀਂ ਫੜੇਗਾ ਉਹ ਅੰਦਰ ਹੀ ਕੈਦ ਰਹੇਗਾ। ਗੁਰੂ ਜੀ ਦਾ ਹੁਕਮ ਸੁਣ ਕੇ ਜਾਮੇ ਦੇ ਪੰਜਾਹ ਪੱਲਿਆਂ ਨੂੰ ਇੱਕ ਇੱਕ ਕਰਕੇ ਪੰਜਾਹ ਰਾਜਿਆਂ ਨੇ ਫੜ ਲਿਆ ਤਾਂ ਪਿੱਛੇ ਦੋ ਰਾਜੇ ਰਹਿ ਗਏ, ਜਿਹੜੇ ਬੜੇ ਤਰਲੇ ਲੈਣ ਲੱਗੇ, ਮਹਾਰਾਜ, ਸਾਨੂੰ ਕੈਦ ਵਿੱਚ ਛੱਡ ਕੇ ਨਾ ਜਾਣਾ, ਆਪ ਜੀ ਤੋਂ ਬਿਨਾਂ ਸਾਡਾ ਹੋਰ ਕੋਈ ਸਹਾਈ ਨਹੀਂ ਹੈ। ਰਾਜਿਆਂ ਦੀ ਇਹ ਦੁਖੀ ਦਸ਼ਾ ਨੂੰ ਵੇਖ ਕੇ ਗੁਰੂ ਜੀ ਨੇ ਦੋਹਾਂ ਨੂੰ ਆਪਣੇ ਜਾਮੇ ਦੀਆਂ ਦੋ ਤਣੀਆਂ ਫੜਾ ਦਿੱਤੀਆਂ ਅਤੇ ਸਾਰੇ ਬਵੰਜਾ ਰਾਜਿਆਂ ਨੂੰ ਬਾਹਰ ਲੈ ਆਏ। ਹਰੀਦਾਸ ਦਰੋਗੇ ਨੇ ਇਹ ਕੌਤਕ ਵੇਖ ਕੇ ਗੁਰੂ ਜੀ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਹੁਣ ਮੈਂ ਸਦਾ ਤੁਹਾਡੀ ਸੇਵਾ ਵਿੱਚ ਰਹਾਂਗਾ ਅਤੇ ਆਪਣਾ ਜਨਮ ਸਫਲਾ ਕਰਾਂਗਾ। ਗੁਰੂ ਜੀ ਨੇ ਕਿਹਾ, ਚੰਗਾ, ਤੂੰ ਇਹਨਾਂ ਰਾਜਿਆਂ ਨੂੰ ਲੈ ਕੇ ਦਿੱਲੀ ਪਹੁੰਚ, ਸਾਨੂੰ ਬਾਦਸ਼ਾਹ ਉਡੀਕ ਰਿਹਾ ਹੈ। ਅਸੀਂ ਵਜ਼ੀਰ ਖਾਂ ਨਾਲ ਸ਼ੀਘਰ ਹੀ ਦਿੱਲੀ ਪਹੁੰਚਣਾ ਹੈ। ਤਾਂ ਗੁਰੂ ਜੀ ਨੇ ਨਾਲ ਭਾਈ ਜੇਠਾ ਆਦਿ ਸਿੱਖ ਵੀ ਜਥੇਬੰਦ ਹੋ ਕੇ ਤੁਰ ਪਏ।